ਕਿ ਆ ਜਾਂਦਾ ਸ਼ੇਰ Amit Arora, ਆ ਜਾਂਦਾ ਸ਼ੇਰ Amit Arora. ਲਗਾਤਾਰ ਮੇਰੇ ਤੇ ਕਿੰਨੀ ਵਾਰੀ ਅੱਤਵਾਦੀ ਹਮਲੇ ਹੋ ਗਏ, ਕਿੰਨੀ ਵਾਰੀ ਅੱਤਵਾਦੀ ਮੋਡਿਊਲ ਫੜੇ ਗਏ, ਕਿੰਨੀ ਵਾਰੀ। ਮੈਂ ਤੇ ਆਪਣੇ ਹਿੰਦੁਸਤਾਨ ਜਿੰਦਾਬਾਦ ਕਹਿਣਾ, ਪੰਜਾਬ ਜਿੰਦਾਬਾਦ ਕਹਿਣਾ, ਜਿਹਨੂੰ ਸਾੜਾ ਉਹ ਸੜੀ ਜਾਣ।
ਪਰ ਇਹਦੇ 'ਚ ਗੱਲ ਇਹ ਆ ਜਾਂਦੀ ਹੈ ਵੀ ਜਦੋਂ ਇੱਕ ਪਾਸੇ ਅਸੀਂ ਆਪਦੇ ਆਪ ਨੂੰ ਸ਼ੇਰ ਦਿਖਾਉਂਦੇ ਹਾਂ, ਲਾਇਨ ਦਿਖਾਉਂਦੇ ਹਾਂ, ਤਾਂ ਜਦੋਂ ਇਹ ਠੀਕ ਹੈ, ਇਹ ਵੀ ਨਹੀਂ ਕਹਿੰਦੇ ਹੈਗੇ, ਮੈਂ ਤਾਂ ਇਹ ਵੀ ਨਹੀਂ ਕਹੂੰਗਾ ਵੀ ਕਿ ਨਹੀਂ ਸੁਰੱਖਿਆ ਦੀ ਲੋੜ, ਸੁਰੱਖਿਆ ਦੀ ਲੋੜ ਹੈਗੀ ਆ, ਉਨੀ ਤੁਹਾਡੇ ਕੋਲ ਹੈ। ਫਿਰ ਗੱਲ ਉੱਥੇ ਆ ਜਾਂਦੀ ਵੀ ਫਿਰ ਡਰ ਕਾਹਦੀ?
ਤੁਸੀਂ ਨਹੀਂ, ਉਨੀ ਸੁਰੱਖਿਆ ਨਹੀਂ ਹੈ, ਨਹੀਂ ਹੈ ਸੁਰੱਖਿਆ ਉਨੀ।
ਖਤਰਾ ਤਾਂ ਵੈਸੇ ਵੀ ਬਣਿਆ ਰਹਿਣਾ, ਜੇ ਦਸ ਪੁਲਿਸ ਵਾਲੇ ਹੋਰ ਲੱਗ ਜਾਣਗੇ ਖਤਰਾ ਤਾਂ ਤਾਂ ਵੀ ਬਣਿਆ ਰਹੂਗਾ।
ਤੁਸੀਂ ਮੇਰੀ ਕਿਹੜੀ ਸੁਣ ਲਈ? ਮੈਂ ਜੇ ਆਪਣੇ ਆਪ ਨੂੰ ਸ਼ੇਰ ਕਹਿਣਾ, ਹਿੰਦੂ ਕਹਿਣਾ, ਤੇ ਇਹ ਕੋਈ ਸੈਂਸਿਟਿਵ ਹੋ ਗਿਆ?
ਨਹੀਂ, ਉਹ ਸੈਂਸਿਟਿਵ ਨਹੀਂ ਕਹਿੰਦੇ।
ਵੈਸੇ ਮੈਂ ਇੱਕ ਚੀਜ਼ ਤੁਹਾਨੂੰ ਦੱਸਦਾ, ਤੁਸੀਂ ਇਹ ਚੀਜ਼ ਗਲਤ ਕਹਿ,
ਹੁਣ ਕਈ ਮਸਲੇ ਇਸ ਤਰ੍ਹਾਂ ਦੇ ਹੁੰਦੇ ਨੇ, ਜਿਵੇਂ ਹੁਣ ਕਮਲ ਕੌਰ ਵਾਲਾ ਮਸਲਾ ਸੀ, ਕਾਫੀ ਸੈਂਸਿਟਿਵ ਸੀਗਾ ਉਹਨੇ।
ਚਲੋ ਮੈਂ ਇੱਕ ਇਨਸਾਫ ਦਿਵਾਉਣ ਲਈ ਨਾਲ ਤੇ ਖੜਨਾ ਪੈਣਾ ਨਾ। ਮੈਨੂੰ ਪੱਚੀ ਸਾਲ ਹੋ ਗਏ ਸ਼ਿਵ ਸੈਨਿਕ ਦੇ, ਸ਼ਿਵ ਸੈਨਾ, ਕਿੰਨੀ ਵਾਰੀ ਮੇਰੇ ਤੇ ਅੱਤਵਾਦੀ ਹਮਲੇ ਹੋ ਗਏ, ਕਿੰਨੀ ਵਾਰੀ ਮੈਂ ਬਚ ਗਿਆ, ਕਿੰਨੀ ਵਾਰੀ। ਬਾਹਰ ਕੱਟੜਵਾਦੀਆਂ ਨੂੰ ਇੱਕੋ ਹੀ ਸੋਚ ਹੈ ਕਿ ਸ਼ੇਰ ਮਾਰਨਾ, ਸ਼ੇਰ ਮਾਰਨਾ, ਸ਼ੇਰ ਮਾਰ ਦੇਣਾ, ਸ਼ੇਰ ਮਾਰ ਦੇਣਾ। ਲਗਾਤਾਰ ਹਜ਼ਾਰਾਂ ਫੋਨ, ਥ੍ਰੈਟ ਕਾਲ, ਹਜ਼ਾਰਾਂ ਕਾਲ ਰੋਜ਼ ਦੀ ਆ ਰਹੀ ਹੈ। ਮੈਂ ਇਹੀ ਕਹਿਣਾ, ਮੈਂ ਕੱਟੜ ਹਿੰਦੂ ਆ, ਹਿੰਦੂ ਆ, ਹਿੰਦੂ ਆ, ਹਿੰਦੂ ਆ, ਹਿੰਦੂ ਆ। ਇਹ 'ਚ ਕੀ ਹੈ? ਵਿੱਚ ਕੋਈ ਮਾੜਾ ਸ਼ਬਦ ਨਹੀਂ ਹੈਗਾ। ਮੈਂ ਕਿਸੇ ਨੂੰ ਟਾਰਗੇਟ ਜ਼ਿੰਦਗੀ ਨਹੀਂ ਕੀਤਾ। ਮੇਰੀ ਇੱਕ ਵੀਡੀਓ ਦਿਖਾ ਦਿਓ। ਮੈਂ ਉਸ ਇਨਸਾਨ ਨਾਲ ਖੜਨਾ ਕਿ ਜਿਹਨੂੰ ਕੋਈ ਦੁੱਖ ਤਕਲੀਫ ਹੈਗੀ ਹੈ।
ਪਰ ਜ਼ਿਆਦਾਤਰ ਤਾਂ ਇਹ ਲੱਗਦੇ ਹੋ ਵੀ ਜਿੱਧਰ ਨੂੰ ਬਹਾਵ ਚੱਲ ਰਿਹਾ ਹੁੰਦਾ ਆਪਾਂ ਉਲਟਾ ਹੋ ਕੇ ਖੜ ਜਾਂਦੇ।
ਨਹੀਂ, ਐਕਚੁਅਲੀ ਉਹ ਤੁਹਾਨੂੰ ਤੁਹਾਡੀ ਦੇਖਣੀ ਜਾਂ ਤੁਹਾਡੀ ਸੋਚਣੀ 'ਚ ਫਰਕ ਹੈ।
ਮੇਰੀ ਕਾਹਨੂੰ ਦੇਖਣੀ, ਲੱਖਾਂ ਲੋਕ ਲਿਖਦੇ ਆ ਨੀਚੇ।
ਚਲੋ ਮੈਂ ਕਹਿੰਦਾ ਉਹ ਤੇ ਚਲੋ ਮੈਂਟੈਲਿਟੀ ਆਪਣੀ ਆਪਣੀ ਚਾਹੀਦੀ ਹੈ।
ਪੰਜਾਬ 'ਚ ਇਹਨਾਂ ਦਿਨਾਂ ਦੇ ਦੌਰਾਨ ਜੇ ਦੇਖੀਏ ਤਾਂ ਕਈ ਜਿਹੜੇ ਗੈਂਗਸਟਰ ਤੇ ਟੈਰਰਿਸਟ ਨੇ ਜਿਹੜੇ ਫੜੇ ਵੀ ਗਏ ਨੇ ਤੇ ਐਨਕਾਊਂਟਰ ਵੀ ਹੋਇਆ। ਉਹਦੇ ਨਾਲ ਹੀ ਖੈਰ ਚਿੰਤਾ ਹਜੇ ਵੀ, ਜਿਵੇਂ ਕਿ ਸੁਖਜਿੰਦਰ ਰੰਧਾਵਾ ਨੇ ਚਿੱਠੀ ਕੇਂਦਰ ਨੂੰ ਲਿਖੀ ਹੈ, ਪਰ ਨਾਲ ਸਭ ਤੋਂ ਵੱਡੀ ਗੱਲ ਇਹ ਕਿ ਨਿਸ਼ਾਨੇ ਤੇ ਕੌਣ ਲੋਕ ਨੇ। Amit Arora ਅੱਜ ਡੀਜੀਪੀ ਨੂੰ ਮਿਲਣ ਵਾਸਤੇ ਪਹੁੰਚੇ ਸੀਗੇ ਡੀਜੀਪੀ ਦਫ਼ਤਰ, ਕਿਉਂਕਿ ਆਪਦੀ ਸੁਰੱਖਿਆ ਨੂੰ ਲੈ ਕੇ ਖਾਸੇ ਚਿੰਤਤ। ਜੇ ਦੇਖੀਏ ਪਹਿਲਾਂ ਵੀ ਕਈ ਵਾਰੀ ਇਹਨਾਂ ਨੇ ਜਦੋਂ ਲਾਈਵ ਹੋਏ ਨੇ। Arora ਸਾਹਿਬ ਦੇਖੀਏ, ਡਰਦੇ ਵੈਸੇ ਤਾਂ ਹੈ ਨਹੀਂਗੇ, ਪਰ ਕਿਉਂ ਲੱਗਦਾ ਵੀ ਆਖਰਕਾਰ ਸੁਰੱਖਿਆ ਸਫੀਸ਼ੀਐਂਟ ਨਹੀਂ ਹੈਗੀ? ਹਾਲਾਂਕਿ ਤੁਹਾਡੇ ਕੋਲ ਆਸੇ-ਪਾਸੇ ਹਜੇ ਵੀ ਪੁਲਿਸ ਘੇਰਾ ਖਾਸਾ ਹੈ।
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ। ਪੱਤਰਕਾਰ ਸਾਹਿਬ, ਮੈਂ ਇੱਕ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਬੱਬਰ ਸ਼ੇਰ ਸੁਧੀਰ ਕੁਮਾਰ ਸੂਰੀ, ਦੇਖੋ ਉਹ ਵੀ ਕਹਿੰਦੇ ਕਹਿੰਦੇ ਥੱਕ ਗਏ ਪ੍ਰਸ਼ਾਸਨ ਨੂੰ ਕਿ ਮੈਨੂੰ ਬੁਲਟ ਪ੍ਰੂਫ ਗੱਡੀ ਦੇ ਦਿਓ, ਮੇਰੀ ਜਾਨ ਨੂੰ ਖਤਰਾ ਵੈ, ਮੇਰੀ ਸੁਰੱਖਿਆ ਵਧਾ ਦਿਓ, ਮੇਰੀ ਜਾਨ ਨੂੰ ਖਤਰਾ ਵੈ। ਤੇ ਦੇਖੋ ਪ੍ਰੋਟੋਕੋਲ ਦੇ ਹਿਸਾਬ ਨਾਲ ਜੇ ਅੱਜ ਮੈਂ ਮੰਗਣ ਆਇਆ, ਜੇ ਮੈਂ ਹਿੰਦੂਤਵ ਦਾ ਪੰਜਾਬ 'ਚ ਪ੍ਰਚਾਰ ਕਰਦਾ ਵਾਂ, ਦੁਨੀਆ ਮੈਨੂੰ ਸ਼ੇਰ ਦੇ ਨਾਂ ਤੇ ਜਾਣਦੀ ਹੈ ਕਿ ਆਹ ਜਾਂਦਾ ਸ਼ੇਰ Amit Arora, ਆਹ ਜਾਂਦਾ ਸ਼ੇਰ Amit Arora, ਆਹ ਜਾਂਦਾ ਸ਼ੇਰ Amit Arora. ਤੇ ਮੈਂ ਅੱਜ ਡੀਜੀ ਸਾਹਿਬ ਨਾਲ ਇਹੀ ਬੇਨਤੀ ਕੀਤੀ ਹੈ ਕਿ ਮੇਰੇ ਸ਼ਿਵ ਸੈਨਿਕਾਂ ਦੀ ਸੁਰੱਖਿਆ ਸੁਨਿਸ਼ਚਿਤ ਕੀਤੀ ਜਾਵੇ। ਆ ਮੇਰੇ ਨਾਲ ਹੁਣ ਮਨੀਸ਼ ਹੈ, ਠੀਕ ਹੈ ਜੀ, ਲਗਾਤਾਰ ਲੁਧਿਆਣੇ ਤੋਂ ਲਗਾਤਾਰ ਦੋ ਵਾਰੀ ਇੱਥੇ ਹਮਲਾ ਹੋਇਆ, ਦੋ ਵਾਰੀ, ਮਤਲਬ ਇੱਕ ਵਾਰੀ ਤੁਹਾਨੂੰ ਕਿ ਇਹਨੂੰ ਕੁੱਟਿਆ, ਫੜ ਕੇ ਮਾਰਿਆ, ਐਫ ਆਈ ਆਰ ਦਰਜ ਹੈ। ਇੱਕ ਵਾਰੀ ਬਾਈ ਨੇਮ ਕੋਲ, ਫੋਨ ਕਾਲ ਤੇ ਧਮਕੀ ਦੇ ਰਿਹਾ, ਉਹ 'ਚ ਸੁਨੀਲ ਬੰਟੀ, ਮੇਰਾ ਨਾਮ ਤੇ ਮਨੀਸ਼ ਦਾ ਨਾਮ ਸ਼ਰੇਆਮ ਕਹਿ ਰਿਹਾ ਕਿ ਤੁਹਾਨੂੰ ਬੰਬ ਨਾਲ ਡਰਾਉਣਾ, ਤੁਹਾਨੂੰ ਮਾਰਨਾ ਹੈ।
ਉਹ ਤਾਂ
ਐਫ ਆਈ ਆਰ ਦਰਜ ਹੈ, ਐਫ ਆਈ ਆਰ ਵੀ ਦਰਜ ਹੈ। ਤੁਹਾਨੂੰ ਮੈਂ ਰਿਕਾਰਡਿੰਗ ਬਾਈ ਭੇਜੂੰਗਾ, ਤੁਸੀਂ ਉਹ ਚਲਵਾਈਓ। ਐਫ ਆਈ ਆਰ ਵੀ ਦਰਜ ਹੈ, ਸਾਈਬਰ ਕ੍ਰਾਈਮ ਦੋ ਦੋ ਐਫ ਆਈ ਆਰ ਦਰਜ ਹੋਣ ਤੇ ਮੈਨੂੰ ਸ਼ਿਵ ਸੈਨਿਕ ਵਾਲੀ ਸੁਰੱਖਿਆ ਕਹਿਣੀ ਪਵੇ।
ਪਰ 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 ਇਹਦੇ 'ਚ ਗੱਲ ਇਹ ਹੈ,
ਮੈਂ ਉਹੀ ਗੱਲ ਅੱਜ ਮਾਨਯੋਗ ਆਪਣੇ ਮੈਂ ਉਹੀ ਗੱਲ ਕਰਨ ਆਇਆ ਸੀ ਮਾਨਯੋਗ ਡੀਜੀ ਸਾਹਿਬ ਨਾਲ ਕਿ ਸਰ, ਮੇਰੀ ਬੇਨਤੀ ਹੈ, ਲਗਾਤਾਰ ਮੇਰੇ ਤੇ ਕਿੰਨੀ ਵਾਰੀ ਅੱਤਵਾਦੀ ਹਮਲੇ ਹੋ ਗਏ, ਕਿੰਨੀ ਵਾਰੀ ਅੱਤਵਾਦੀ ਮੋਡਿਊਲ ਫੜੇ ਗਏ, ਕਿੰਨੀ ਵਾਰੀ। ਹੁਣ ਪਰਸੋਂ ਚੌਥ ਦੀ ਤੁਹਾਨੂੰ ਮੈਂ ਗੱਲ ਦੱਸਦਾ, ਪਰਸੋਂ ਚੌਥ ਮਾਨਯੋਗ ਅਫਸਰ ਸਾਹਿਬਾਨ ਲੁਧਿਆਣਾ ਦੇ ਮੇਰੇ ਕੋਲੋਂ ਮੇਰੇ ਘਰੇ ਆਏ ਕਿ ਅਮਿਤ, ਬਚਾਵ ਰੱਖੀ, ਇੱਦਾਂ ਇੱਦਾਂ ਅਫਸਰ ਸਾਹਿਬਾਨ। ਚਲੋ ਮੈਂ ਧੰਨਵਾਦ ਕਰਦਾ ਕਿ ਸਾਡੀ ਸੁਰੱਖਿਆ ਕਰਦੇ ਨੇ, ਪਰ ਕਿਤੇ ਨਾ ਕਿਤੇ ਸਾਡੇ ਘਰ ਦੀ ਸੁਰੱਖਿਆ, ਕਿਤੇ ਨਾ ਕਿਤੇ ਸਾਡੇ ਦਫ਼ਤਰਾਂ ਦੀ ਸੁਰੱਖਿਆ, ਕਿਤੇ ਨਾ ਕਿਤੇ ਸਾਡੇ ਸ਼ਿਵ ਸੈਨਾ ਦੀ ਸੁਰੱਖਿਆ ਇਹ ਤਾਂ ਚਾਹੀਦੀ ਹੈ ਨਾ। ਜੇ ਪੰਜਾਬ ਦੇ ਵਿੱਚ ਹਿੰਦੂਆਂ ਨਾਲ ਸਾਡੇ ਨਾਲ ਵਿਤਕਰਾ ਕਿਉਂ ਹੁੰਦਾ ਹੈ?
ਪਰ ਉਹ ਠੀਕ ਹੈ, ਪਰ ਇਹਦੇ 'ਚ Arora ਜੀ ਗੱਲ ਇਹ ਹੈ ਵੀ ਜਦੋਂ ਤੁਹਾਨੂੰ ਇੰਨੀ ਪਹਿਲਾਂ ਸੁਰੱਖਿਆ ਦਿੱਤੀ ਹੋਈ ਹੈ, ਤੁਹਾਨੂੰ ਐਕਸਟਰਾ ਕੀ ਚਾਹੀਦਾ? ਮੇਰੇ ਪੁੱਛਣ ਦਾ ਭਾਵ ਇਹ ਹੈ। ਤੇ ਦੂਜੀ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਜਿਸ ਤਰ੍ਹਾਂ ਦੇ ਨਾਲ ਤੁਸੀਂ ਬੋਲਦੇ ਹੋ, ਤੁਸੀਂ ਕਈ ਵਾਰੀ ਸਿੱਧੇ ਹਮਲੇ ਕਰਦੇ ਹੋਗੇ, ਕਈ ਵਾਰ ਦਾ ਸ਼ਬਦਾਵਲੀ ਦੇਖੋ ਹੁੰਦਾ ਇਹ ਹੈ ਵੀ ਕਾਨੂੰਨ ਦੇ ਮੁਤਾਬਕ ਬਹੁਤ ਸਾਰੀਆਂ ਚੀਜ਼ਾਂ ਸਹੀ ਨੇਗੀਆਂ, ਬਟ ਅਸੀਂ ਆਪਦੇ ਸ਼ਬਦਾਂ ਦੀ ਮਰਿਆਦਾ ਰੱਖਣੀ ਹੁੰਦੀ ਹੈ। ਤੁਹਾਨੂੰ ਨਹੀਂ ਲੱਗਦਾ ਵੀ ਅਜਿਹੇ ਸੈਂਸਿਟਿਵ ਮਾਮਲਿਆਂ ਤੇ ਜਦੋਂ ਬੋਲਦੇ ਹੋ ਤਾਂ ਖਤਰਾ ਤਾਂ ਵੈਸੇ ਵੀ ਬਣਿਆ ਰਹਿਣਾ, ਜੇ ਦਸ ਪੁਲਿਸ ਵਾਲੇ ਹੋਰ ਲੱਗ ਜਾਣਗੇ ਖਤਰਾ ਤਾਂ ਤਾਂ ਵੀ ਬਣਿਆ ਰਹੂਗਾ?
ਤੁਸੀਂ ਮੇਰੀ ਕਿਹੜੀ ਸੁਣ ਲਈ? ਮੈਂ ਜੇ ਆਪਣੇ ਆਪ ਨੂੰ ਸ਼ੇਰ ਕਹਿਣਾ, ਹਿੰਦੂ ਕਹਿਣਾ, ਤੇ ਇਹ ਕੋਈ ਸੈਂਸਿਟਿਵ ਹੋ ਗਿਆ?
ਨਹੀਂ, ਉਹ ਸੈਂਸਿਟਿਵ ਨਹੀਂ ਕਹਿੰਦੇ।
ਵੈਸੇ ਮੈਂ ਇੱਕ ਚੀਜ਼ ਤੁਹਾਨੂੰ ਦੱਸਦਾ, ਤੁਸੀਂ ਇਹ ਚੀਜ਼ ਗਲਤ ਕਹਿ
ਹੁਣ ਕਈ ਮਸਲੇ ਇਸ ਤਰ੍ਹਾਂ ਦੇ ਹੁੰਦੇ ਨੇ, ਜਿਵੇਂ ਹੁਣ ਕਮਲ ਕੌਰ ਵਾਲਾ ਮਸਲਾ ਸੀ, ਕਾਫੀ ਸੈਂਸਿਟਿਵ ਸੀਗਾ ਉਹਨੇ,
ਚਲੋ ਮੈਂ ਇੱਕ ਇਨਸਾਫ ਦਿਵਾਉਣ ਲਈ ਨਾਲ ਤੇ ਖੜਨਾ ਪੈਣਾ ਨਾ। ਹੁਣ ਜਲੰਧਰ ਦੇਖੋ ਇੰਨਾ ਵੱਡਾ ਹੋ ਗਿਆ, ਇਨਸਾਫ ਦਿਵਾਉਣ ਲਈ ਨਾਲ ਚੱਲਣਾ ਪੈਣਾ। ਜੇ ਸਾਨੂੰ ਕੋਈ ਫੋਨ ਕਰਕੇ ਕਹਿੰਦਾ ਕਿ ਸਾਨੂੰ ਇਨਸਾਫ ਦਿਵਾਓ, ਉਹ ਤੇ ਮਾਨਯੋਗ ਅਫਸਰਾਂ ਕੋਲ ਜਾ ਕੇ ਕਹਿਣਾ ਪੈਣਾ ਕਿ ਸਰ, ਬੇਨਤੀ ਹੈ, ਕੰਮ ਕਰਵਾਓ ਸਾਡੇ ਬੰਦੇ ਦੇ।
ਪਰ ਕਈ ਵਾਰ ਲੋਕਾਂ ਦੇ ਸੈਂਟੀਮੈਂਟ ਜੁੜੇ ਹੁੰਦੇ ਨੇ ਨਾ।
ਮੇਰੀ ਗੱਲ ਸੁਣੋ, ਮੈਂ ਕਦੀ ਕਿਸੇ ਬਾਰੇ ਉਹ ਨਹੀਂ ਕਹਿੰਦਾ। ਮੈਂ ਪੰਜਾਬ 'ਚ ਰਹਿੰਦਾ, ਹਿੰਦੂਆਂ ਹਿੰਦੂਤਵ ਦਾ ਪ੍ਰਚਾਰ ਕਰਦਾ, ਕੱਟਰ ਹਿੰਦੂ ਹਾਂ ਮੈਂ ਮੈਂ ਕੱਟਰ ਸ਼ਿਵ ਸੈਨਿਕ ਹਾਂ, ਕੱਟਰ ਹਿੰਦੂ ਹਾਂ। ਮੈਨੂੰ ਪੱਚੀ ਸਾਲ ਹੋ ਗਏ ਸ਼ਿਵ ਸੈਨਿਕ ਦੇ, shiv sena. ਕਿੰਨੀ ਵਾਰੀ ਮੇਰੇ ਤੇ ਅੱਤਵਾਦੀ ਹਮਲੇ ਹੋ ਗਏ, ਕਿੰਨੀ ਵਾਰੀ ਮੈਂ ਬਚ ਗਿਆ, ਕਿੰਨੀ ਵਾਰੀ। ਬਾਹਰ ਕੱਟਰਵਾਦੀਆਂ ਨੂੰ ਇੱਕੋ ਹੀ ਸੋਚ ਹੈ ਕਿ ਸ਼ੇਰ ਮਾਰਨਾ, ਸ਼ੇਰ ਮਾਰਨਾ, ਸ਼ੇਰ ਮਾਰ ਦੇਣਾ, ਸ਼ੇਰ ਮਾਰ ਦੇਣਾ। ਲਗਾਤਾਰ ਹਜ਼ਾਰਾਂ ਫੋਨ, ਥ੍ਰੈਟ ਕਾਲ, ਹਜ਼ਾਰਾਂ ਕਾਲ ਰੋਜ਼ ਦੀ ਆ ਰਹੀ ਹੈ, ਹਜ਼ਾਰਾਂ ਕਾਲ। ਇਹੀ ਗੱਲ ਮੈਂ ਅਫਸਰ ਸਾਹਿਬਾਨਾਂ ਨੂੰ ਕਹੀ ਕਿ ਸਰ, ਬੇਨਤੀ ਕਰਦਾ amit arora, ਬੁਲਟ ਪ੍ਰੂਫ ਗੱਡੀ ਦੇ ਦਿਓ, ਬੁਲਟ ਪ੍ਰੂਫ ਗੱਡੀ ਦੇ ਦਿਓ, ਬੁਲਟ ਪ੍ਰੂਫ ਗੱਡੀ ਦੇ ਦਿਓ, ਮੈਨੂੰ ਬਹੁਤ ਥ੍ਰੈਟ ਆ ਰਹੀ ਹੈ, ਬਹੁਤ ਜ਼ਿਆਦਾ ਜਾਨੋਂ ਮਾਰਨ ਧਮਕੀਆਂ ਮਿਲ ਰਹੀਆਂ, ਮੇਰੀ ਸੁਰੱਖਿਆ ਸੁਨਿਸ਼ਚਿਤ ਕਰੋ, ਮੇਰੇ ਸ਼ਿਵ ਸੈਨਿਕਾਂ ਦੀ ਸੁਰੱਖਿਆ ਸੁਨਿਸ਼ਚਿਤ ਕਰੋ। ਪਰ ਕਿਤੇ ਨਾ ਕਿਤੇ ਸਾਡੇ ਨਾਲ ਹਮੇਸ਼ਾ ਅਣਗਹਿਲੀ ਹੁੰਦੀ ਹੈ, ਕਿਉਂਕਿ ਅਸੀਂ ਕਰਨਾ ਪੰਜਾਬ ਜਿੰਦਾਬਾਦ ਕਹਿਣਾ, ਆਪਣਾ ਹਿੰਦੁਸਤਾਨ ਜਿੰਦਾਬਾਦ ਕਹਿਣਾ। ਜਿਹੜੇ ਕੱਟੜਵਾਦੀ ਵਿਦੇਸ਼ਾਂ 'ਚ ਬੈਠੇ ਨੇ, ਉਹਨਾਂ ਨੂੰ ਪਤਾ ਨਹੀਂ ਕਿਉਂ ਕਿਉਂ ਸਾੜਾ ਵਾ। ਮੈਂ ਤੇ ਆਪਣੇ ਹਿੰਦੁਸਤਾਨ ਜਿੰਦਾਬਾਦ ਕਹਿਣਾ, ਪੰਜਾਬ ਜਿੰਦਾਬਾਦ ਕਹਿਣਾ, ਜਿਹਨੂੰ ਸਾੜਾ ਉਹ ਸੜੀ ਜਾਣ।
ਪਰ ਇਹਦੇ 'ਚ ਗੱਲ ਇਹ ਆ ਜਾਂਦੀ ਹੈ ਵੀ ਜਦੋਂ ਇੱਕ ਪਾਸੇ ਅਸੀਂ ਆਪਦੇ ਆਪ ਨੂੰ ਸ਼ੇਰ ਦਿਖਾਉਂਦੇ ਹਾਂ, ਲਾਇਨ ਦਿਖਾਉਂਦੇ ਹਾਂ, ਤਾਂ ਜਦੋਂ ਇਹ ਠੀਕ ਹੈ, ਇਹ ਵੀ ਨਹੀਂ ਕਹਿੰਦੇ ਹੈਗੇ, ਮੈਂ ਤਾਂ ਇਹ ਵੀ ਨਹੀਂ ਕਹੂੰਗਾ ਵੀ ਕਿ ਨਹੀਂ ਸੁਰੱਖਿਆ ਦੀ ਲੋੜ, ਸੁਰੱਖਿਆ ਦੀ ਲੋੜ ਹੈਗੀ ਆ, ਉਨੀ ਤੁਹਾਡੇ ਕੋਲ ਹੈ। ਫਿਰ ਗੱਲ ਉੱਥੇ ਆ ਜਾਂਦੀ ਵੀ ਫਿਰ ਡਰ ਕਾਹਦੀ?
ਤੁਸੀਂ ਨਹੀਂ, ਉਨੀ ਸੁਰੱਖਿਆ ਨਹੀਂ ਹੈ, ਨਹੀਂ ਹੈ ਸੁਰੱਖਿਆ ਉਨੀ ਜਿੰਨੀ ਸੁਰੱਖਿਆ ਮੈਨੂੰ ਚਾਹੀਦੀ ਹੈ, ਉਹ ਸੁਰੱਖਿਆ ਬਿਲਕੁਲ ਨਹੀਂ ਹੈਗੀ। ਸੁਧੀਰ ਕੁਮਾਰ ਸੂਰੀ ਕਹਿੰਦਾ ਕਹਿੰਦਾ ਥੱਕ ਗਿਆ, ਸੁਧੀਰ ਕੁਮਾਰ ਸੂਰੀ ਨੂੰ ਕਹਿੰਦਾ ਕਹਿੰਦਾ ਥੱਕ ਗਿਆ ਕਿ ਇੱਥੇ ਆ ਕੇ ਕਹਿੰਦਾ ਥੱਕ ਗਿਆ ਕਿ ਸਰ, ਬੁਲਟ ਪ੍ਰੂਫ ਗੱਡੀ ਦੇ ਦਿਓ। ਅੱਜ ਮੈਂ ਵੀ ਮਿੰਨਤਾਂ ਮਾਰੀਆਂ, ਸਰ ਬੇਨਤੀ ਕਰ ਰਿਹਾ amit arora ਸਰ, ਬੇਨਤੀ ਕਰ ਰਿਹਾ ਕਿ ਮੈਨੂੰ ਬੁਲਟ ਪ੍ਰੂਫ ਗੱਡੀ ਦੇ ਦਿਓ, ਸਰ ਮੇਰੀ ਜਾਨ ਨੂੰ ਖਤਰਾ ਹੈ, ਮੈਨੂੰ ਬੁਲਟ ਪ੍ਰੂਫ ਗੱਡੀ ਦੇ ਦਿਓ, ਮੈਨੂੰ ਮੇਰੀ ਸਿਕਿਉਰਿਟੀ ਵਧਾਓ। ਮੈਂ ਇਹੀ ਚੀਜ਼ਾਂ ਕਹਿ ਰਿਹਾ। ਹੁਣ ਸੂਰੀ ਨੂੰ ਕਿੰਨਾ ਵੱਡਾ ਘੇਰਾ ਸੀਗਾ, ਫਿਰ ਵੀ ਦੇਖੋ ਵਿੱਚ ਮਾਰ ਗਏ ਨਾ।
ਪਰ ਹੁਣ ਜੇ ਜਨਰਲ ਪਰਸੈਪਸ਼ਨ ਦੇਖੀਏ ਆਪਾਂ ਇਸ ਚੀਜ਼ ਦੀ ਕਿ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇਗੀਆਂ, ਆਮ ਤੌਰ ਤੇ ਤੁਹਾਨੂੰ ਤਾਂ ਪਤਾ ਹੀ ਹੈ ਖੈਰ, ਕਿਉਂਕਿ ਤੁਸੀਂ ਐਕਟਿਵ ਰਹਿੰਦੇ ਹੋ ਸੋਸ਼ਲ ਮੀਡੀਆ ਤੇ, ਤੁਹਾਨੂੰ ਲੈ ਕੇ ਬੜਾ ਲੋਕਾਂ ਦਾ ਗੁੱਸਾ ਇਹ ਰਹਿੰਦਾ ਕਿ ਫਿਰ ਤੁਸੀਂ ਇਹੋ ਜਿਹਾ ਬੋਲਦੇ ਕਿਉਂ ਹੋ, ਤੁਸੀਂ ਇਹੋ ਜਿਹਾ ਕਈ ਵਾਰ ਉਗਰ ਕਿਉਂ ਬੋਲਦੇ ਹੋਗੇ, ਉਹਦੇ ਕਰਕੇ ਕਿਤੇ ਨਾ ਕਿਤੇ ਹਾਲਾਤ ਇਹ ਬਣਦੇ ਨੇ।
ਜਨਤਾ ਦੀ ਹੱਕ ਲਈ ਪੰਜਾਬ ਜਿੰਦਾਬਾਦ, ਮੇਰਾ ਹਿੰਦੁਸਤਾਨ ਜਿੰਦਾਬਾਦ, ਮੇਰਾ ਹਿੰਦੁਤਵ ਜਿੰਦਾਬਾਦ, ਇਹ ਕੋਈ ਮਾੜਾ ਸ਼ਬਦ ਨਹੀਂ ਹੈ। ਇਹ ਮੈਂ ਬੋਲਦੇ ਰਹਿਣਾ ਕਿਉਂਕਿ ਇਹ ਮੈਂ ਕਹਿੰਦੇ ਰਹਿਣਾ। ਮੈਂ ਇਹੀ ਕਹਿਣਾ, ਮੈਂ ਕੱਟੜ ਹਿੰਦੂ ਆ, ਹਿੰਦੂ ਆ, ਹਿੰਦੂ ਆ, ਹਿੰਦੂ ਆ, ਹਿੰਦੂ ਆ। ਇਹ 'ਚ ਕੀ ਹੈ? ਵਿੱਚ ਕੋਈ ਮਾੜਾ ਸ਼ਬਦ ਨਹੀਂ ਹੈਗਾ। ਮੈਂ ਕਿਸੇ ਨੂੰ ਟਾਰਗੇਟ ਜ਼ਿੰਦਗੀ ਨਹੀਂ ਕੀਤਾ। ਮੇਰੀ ਇੱਕ ਵੀਡੀਓ ਦਿਖਾ ਦਿਓ। ਮੈਂ ਉਸ ਇਨਸਾਨ ਨਾਲ ਖੜਨਾ ਕਿ ਜਿਹਨੂੰ ਕੋਈ ਦੁੱਖ ਤਕਲੀਫ ਹੈਗੀ ਹੈ।
ਪਰ ਜ਼ਿਆਦਾਤਰ ਤਾਂ ਇਹ ਲੱਗਦੇ ਹੋ ਵੀ ਜਿੱਧਰ ਨੂੰ ਬਹਾਵ ਚੱਲ ਰਿਹਾ ਹੁੰਦਾ ਆਪਾਂ ਉਲਟਾ ਹੋ ਕੇ ਖੜ ਜਾਂਦੇ ਹਾਂ।
ਚਲੋ ਨਹੀਂ, ਐਕਚੁਅਲੀ ਉਹ ਤੁਹਾਨੂੰ ਤੁਹਾਡੀ ਦੇਖਣੀ ਜਾਂ ਤੁਹਾਡੀ ਸੋਚਣੀ 'ਚ ਫਰਕ ਹੈ।
ਮੇਰੀ ਕਾਹਨੂੰ ਦੇਖਣੀ, ਲੱਖਾਂ ਲੋਕ ਲਿਖਦੇ ਆ ਨੀਚੇ।
ਚਲੋ ਮੈਂ ਕਹਿੰਦਾ ਉਹ ਤੇ ਚਲੋ ਮੈਂਟੈਲਿਟੀ ਆਪਣੀ ਆਪਣੀ ਚਾਹੀਦੀ ਹੈ, ਪਰ ਉਹਨਾਂ ਨੂੰ ਇਹ ਨਹੀਂ ਦਿਖਦਾ ਕਿ amit arora ਕਿੱਥੇ ਖੜਾ, ਕਿਹਦੇ ਨਾਲ ਖੜਾ ਹੈ, ਇਹ ਨਹੀਂ ਨਜ਼ਰ ਆਉਂਦਾ।
ਹੂੰ
ਇਹ ਵੀ ਚੀਜ਼ਾਂ ਦੇਖਣ ਕਿ ਇਹ ਕਿੱਥੇ ਖੜਾ, ਕਿਹਦੇ ਨਾਲ ਖੜਾ ਵੈ।
ਫਿਰ ਹੁਣ
ਬਹੁਤ ਕੁਝ ਗਵਾਇਆ, ਬਹੁਤ ਕੁਝ ਗਵਾ ਲਿਆ, ਪਰਿਵਾਰ ਤੱਕ ਗਵਾ ਲਏ ਆਪਣੇ, ਬਹੁਤ ਕੁਝ ਆਪਣੇ।
ਹੂੰ
ਮੈਂ ਕਹਿੰਦਾ ਕਿ ਮੇਰੇ ਸ਼ਿਵ ਸੈਨਿਕ ਹਮੇਸ਼ਾ ਹੱਸਦੇ ਵਸਦੇ ਰਹਿਣ। ਦੇਖੋ ਕਿੰਨਾ ਟਾਰਗੇਟ ਲਗਾਤਾਰ ਸੁਨੀਲ ਕੁਮਾਰ ਬੰਟੀ ਨੂੰ ਲਗਾਤਾਰ ਥ੍ਰੈਟ ਬਣੀ ਜਾ ਰਹੀ ਹੈ, ਲਗਾਤਾਰ ਕੋਲਾਂ ਆ ਰਹੀਆਂ।
ਹੁਣ ਐਕਚੁਅਲ ਐਕਚੁਅਲ ਥ੍ਰੈਟ ਕਿਹਦੀ ਆਈ ਹੈ, ਵੀ ਕਿਹੜੇ ਗੈਂਗਸਟਰ ਦੀ ਆਈ ਹੈ, ਟੈਰਰਿਸਟ?
ਐਕਚੁਅਲ ਥ੍ਰੈਟ ਦੇਖੋ ਜੀ, actual threat gangster, actual threat ਬਾਹਰ ਵਿਦੇਸ਼ਾਂ 'ਚ ਬੈਠੇ ਟਾਰਗੇਟ ਕਰ ਰਹੇ ਆ, ਮਾਰ ਦੇਣਾ।
ਨਹੀਂ, ਕੋਈ ਨਾਮ ਦੇ ਕੇ ਆਏ ਹੋ ਤੁਸੀਂ ਕਿਸੇ ਨੂੰ?
ਮਤਲਬ ਲਗਾਤਾਰ ਤੁਸੀਂ ਦੇਖੋ ਲੁਧਿਆਣੇ ਮੋਡਿਊਲ ਫੜਿਆ ਜੀ ਅੱਤਵਾਦੀਆਂ ਦਾ, ਜਿਹਨੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਕਿ ਬੰਬ ਨਾਲ ਉਡਾ ਦੇਣਾ ਅਮਿਤ ਨੂੰ, ਬੰਬ ਨਾਲ।
ਹੂੰ
ਹੁਣ ਪਿੱਛੇ ਵੀ ਕੋਈ ਇਹੋ ਜਿਹੀ ਇਨਪੁਟ ਸੀ ਜਿੰਨਾ ਸੁਰੱਖਿਆ ਏਜੰਸੀਆਂ ਪੂਰੀ ਚੁਕੰਨੀਆਂ ਸੀ, ਕਿਹਾ ਵੀ ਫੋਨ ਤੇ ਮੈਨੂੰ, ਅਮਿਤ ਥੋੜਾ ਬਚਾਵ ਰੱਖ, ਅਮਿਤ ਬਚਾਵ ਰੱਖ ਕਿ ਤੇਰੇ ਤੇ ਇਦਾਂ।
ਨਹੀਂ, ਕੋਈ ਖਾਸ ਗੈਂਗਸਟਰ ਕਹਿਣ ਦਾ ਮਤਲਬ ਥ੍ਰੈਟ ਕਰ ਰਿਹਾ, ਟੈਰਰਿਸਟ ਕਰ ਰਿਹਾ ਜਾਂ?
ਖਾਸ ਮਤਲਬ ਸਾਰੇ ਹੀ ਨੇ ਇਹੋ ਜਿਹੇ, ਮੈਂ ਕਹਿੰਦਾ ਜਿਹੜੇ ਸ਼ੇਰ ਦੇ ਮਗਰ ਲੱਗੇ ਹੋਏ ਆ। ਖਾਸ ਮੈਂ ਕਿਹਨੂੰ ਕਹੂੰਗਾ ਕਿ ਮਤਲਬ ਗੈਂਗਸਟਰ ਹੋ ਗਏ ਜਿਹੜੇ ਜਾਂ ਕੱਟੜਵਾਦੀ ਹੋ ਗਏ, ਇਹ ਬਾਹਰ ਵਿਦੇਸ਼ਾਂ 'ਚ ਬਹਿ ਕੇ ਇੱਕੋ ਹੀ ਟਰਮ I S ਦੇ ਆ ਪਾਕਿਸਤਾਨੀ ਅੱਤਵਾਦੀ ਲਗਾਤਾਰ ਵੀਡੀਓ ਕਾਲਾਂ ਵੀ ਕਰਦੇ, ਦੂਜੀ ਕਾਲਾਂ ਵੀ ਕਰਦੇ ਨੇ ਕਿ ਜਾਨੋਂ ਮਾਰ ਦੇਣਾ, ਜਾਨੋਂ ਮਾਰ ਦੇਣਾ। ਕਿੰਨੇ ਹੀ ਮੋਡਿਊਲ ਫੜੇ ਗਏ। ਇਹ ਲੋਕ ਉਹ ਨੇ ਜਿਨ੍ਹਾਂ ਨੂੰ ਇੱਕੋ ਹੀ ਚਿਹਰਾ ਸੁਝਦਾ ਕਿ ਸ਼ੇਰ ਮਾਰਨਾ, ਸ਼ੇਰ ਮਾਰਨਾ, ਸ਼ੇਰ ਮਾਰਨਾ, ਇੱਕੋ ਹੀ ਚਿਹਰਾ ਸੁੱਝ ਰਿਹਾ ਉਹਨਾਂ ਨੂੰ।
ਤੇ ਹੁਣ ਕੀ ਕਹਿੰਦੇ ਨੇ, ਡੀਜੀਪੀ ਨੇ ਦਿੱਤਾ ਕੋਈ ਮੁਲਾਕਾਤ ਕਿਹਦੇ ਨਾਲ ਹੋਈ ਹੈ ਤੁਹਾਡੀ?
ਬਿਲਕੁਲ ਜੀ, ਬਿਲਕੁਲ। ਮੈਨੂੰ ਡੀਜੀਪੀ ਇੰਟੈਲੀਜੈਂਸ ਨਾਲ, ਡੀਜੀਪੀ ਐਲਪੀ ਸ਼ੁਕਲਾ ਜੀ ਨਾਲ ਮੁਲਾਕਾਤ ਹੋਈ ਹੈ, ਡੀਜੀਪੀ ਸਿਕਿਉਰਿਟੀ ਨਾਲ ਮੁਲਾਕਾਤ ਹੋਈ ਹੈ ਜੀ, ਤੇ ਡੀਜੀਪੀ ਰਾਮ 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 ਜੀ ਨਾਲ ਮੁਲਾਕਾਤ ਹੋਈ ਹੈ। ਮਤਲਬ ਮੈਂ ਤਿੰਨ ਚਾਰ ਅਫਸਰਾਂ ਨੂੰ ਮਿਲ ਕੇ ਆਇਆ ਜੀ।
ਹੂੰ
ਮਤਲਬ ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਕਿ ਤੁਹਾਡੀ ਸੁਰੱਖਿਆ ਸੁਨਿਸ਼ਚਿਤ ਕੀਤੀ ਜਾਏਗੀ, ਉਹ ਤੁਹਾਡੇ ਸ਼ਿਵ ਸੈਨਿਕਾਂ ਦੀ ਸੁਰੱਖਿਆ ਵੀ ਸੁਨਿਸ਼ਚਿਤ ਕੀਤੀ ਜਾਏਗੀ।
ਖੈਰ ਕਿਉਂਕਿ ਦੇਖੀਏ ਇਹ ਤੋਂ ਪਹਿਲਾਂ ਜਦੋਂ ਕਈ ਜਿਹੜੇ ਮਾਮਲੇ ਜਿਸ ਤਰ੍ਹਾਂ ਦੇ ਨਾਲ ਐਕਟਿਵਲੀ ਜਿੱਥੇ ਪੰਜਾਬ ਪੁਲਿਸ ਵੀ ਕੰਮ ਕਰ ਰਹੀ ਹੈ, ਕਈ ਫੜੇ ਵੀ ਗਏ ਨੇ ਤੇ ਕਈ ਜਗ੍ਹਾ ਦੇ ਉੱਤੇ ਐਨਕਾਊਂਟਰ ਹੋਏ ਨੇ, ਉਹਨਾਂ ਦੇ ਵਿੱਚ ਜੇ ਦੇਖੀਏ ਤਾਂ amit arora ਦਾ ਦਾਅਵਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਟਾਰਗੇਟ ਮੈਨੂੰ ਕੀਤਾ ਜਾ ਰਿਹਾ ਤਾਂ ਉਹਨਾਂ 'ਚ ਨਾਮ ਕਈ ਜਗ੍ਹਾ ਤੇ ਮੇਰਾ ਸੀ। ਹਾਲਾਂਕਿ ਕਹਿੰਦੇ ਕਿ ਮੈਨੂੰ ਬੁਲਟ ਪ੍ਰੂਫ ਗੱਡੀ ਹੈ ਜਿਹੜੀ ਉਹ ਮੁਹੱਈਆ ਕਰਾਉਣੀ ਚਾਹੀਦੀ ਹੈ, ਕਿਉਂਕਿ ਜੇਕਰ ਮੈਂ ਬਾਹਰ ਜਾਣਾ ਤਾਂ ਮੇਰੀ ਜਾਨ ਨੂੰ ਲਗਾਤਾਰ ਖਤਰਾ ਬਣਿਆ ਹੋਇਆ ਹੈ। ਹਾਲਾਂਕਿ ਉਹ ਖੈਰ ਹੁਣ ਪੁਲਿਸ ਦਾ ਪ੍ਰੈਰੋਗੇਟਿਵ ਹੈ ਕਿ ਆਖਰ ਕੀ ਉਦੋਂ ਬਾਅਦ ਡਿਸੀਜਨ ਲੈਂਦੇ ਨੇ। ਵੀਡੀਓ ਜਰਨਲਿਸਟ ਜਗਦੀਪ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।